ਚਲੇ ਗੋਗੀ ਨੂੰ ਪੁੱਤ ਪੁੱਛ ਲਿਆ ਸੀ ਫਿਰ ਗੋਗੀ ਨੂੰ ਪੁੱਛਣਾ ਜ਼ਰੂਰੀ ਹੈ ਨਰੇ ਤੈਨੂੰ ਪੁੱਛਣਾ ਜ਼ਰੂਰੀ ਹੈ ਉਹ ਨਹੀਂ ਅੱਜ ਕੱਲ ਦਾ ਫਿਰ ਮੁੰਡਿਆਂ ਨੂੰ ਤਾਂ ਪੁੱਛਣਾ ਜ਼ਰੂਰੀ ਹੈ ਹੈ ਤੈਨੂੰ ਦੱਸਣਾ ਤੂੰ ਜ਼ਰੂਰੀ ਨਹੀਂ ਸਮਝਿਆ ਉਹ ਕੋਈ ਨਹੀਂ ਸਬਰ ਕਰ ਦੱਸਿਆ ਸੀ ਮੰਮੀ ਤੈਨੂੰ ਕੌਣ ਆਨੀ ਤੂੰ ਇੱਧਰ ਨਵਾ ਹਾਂ ਤੇਰੇ ਐਨਾ ਸੋਨਾ ਭਰ ਰੱਖਿਆ ਹਾਂਜੀ ਆ ਇਹ ਤਾਂ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਲੱਗਦੀ ਆ ਇੱਕ ਕੁੜੀ ਇਹੇ ਤੋ ਸੋਨਾ ਲੈ ਲਾ ਹਾਰ ਗੁਰਦੀਪ ਕੋਰੇ ਤੂੰ ਤਾਂ ਕਿਸੇ ਮਹਾਰਾਣੀ ਤੋਂ ਘੱਟ ਨਹੀਂ ਲੱਗਦੀ ਇਹ ਭੱਟੀ ਉਹਦੀ ਵਕੀਲ ਬਣ ਕੇ ਮੰਮੀ ਜੀ ਤੁਸੀਂ ਤਾਂ ਗਹਿਣੇ ਲੈ ਸੀ ਮੈਂ ਤਾਂ ਮਰੀ ਹੋਈ ਕਿਸੇ ਨੂੰ ਜੂਣਾ ਛੱਡਾਂ ਅਸ ਤਾਂ ਫੇਰ ਗਹਿਣੇ ਆ ਦੇਖ ਲੈ ਹਜੇ ਵੀ ਕਿਤੇ ਧਰਕੇ ਨਾ ਪੁੱਲੀਆਂ ਹੋਵੇ ਕਿਤੋਂ ਧਰਕੇ ਪੁੱਲੀਆਂ ਉਹਨਾਂ ਨੇ ਮੈਨੂੰ ਲੈਤੇ ਸੀ ਉਹ ਮੁੱਕਰਦੇ ਆ ਹੁਣ ਮੇਰੇ ਗਹਿਣੇ ਕੀ ਹੋ ਗਿਆ ਮਨ ਮਮੀ ਨੇ ਮੈਨੂੰ ਗਹਿਣੇ ਲੈਤੇ ਸੀ ਉਹ ਕਹਿੰਦੇ ਮੇਰੇ ਕੋਲ ਹੈ ਨਹੀਂ ਮੈਂ ਕਦੋਂ ਲੈਤੇ ਨੇ ਤੂੰ ਪੱਕਾ ਫੜਾਏ ਸੀ ਮਮੀ ਨੂੰ ਮੈਂ ਪੱਕਾ ਫੜਾਏ ਸੀ ਤਾਂ ਗਹਿਣੇ ਫੜਾਉਣੇ ਨਹੀਂ ਸੀ ਮਮੀ ਨੂੰ ਉਹ ਕਹਿੰਦੇ ਤੇ ਚੋਰ ਆ ਜਾਂਦੇ ਮੈਨੂੰ ਦੇ ਦੇ ਮੈਂ ਸੰਭਾਲ ਦੂੰਗੀ ਚੱਲ ਕੋਈ ਨਾ ਜੋ ਹੋ ਗਿਆ ਤਾਂ ਹੋ ਗਿਆ ਠੀਕ ਹੈ ਤੁਸੀਂ ਮਾਨਸਾ ਜਾਣਾ ਮਾਨਸਾ ਚਲੇ ਜਾਓ ਉਹਦਾ ਮੂਡ ਨਾ ਖਰਾਬ ਕਰੋ ਮੈਂ ਤਾਂ ਸਾਰੇ ਗਹਿਣੇ ਉਹਨਾਂ ਨੂੰ ਫੜਾਤੇ ਹੁਣ ਮੇਰੇ ਗਹਿਣੇ ਮੈਨੂੰ ਮਿਲਦੇ ਨਹੀਂ ਕੋਈ ਨਵੇਂ ਤੇਰੇ ਕਾਮਰੇ 'ਚ ਦੇਖ ਲੂ ਜੇ ਮਿਲ ਗਏ ਤੇ ਪਰ ਤੂੰ ਨੰਗੇ ਕੰਨੀ ਨਾ ਮਾਨਸਾ ਜਾ ਮੈਂ ਤੈਨੂੰ ਆਪਦੇ ਟੌਕਸ ਦੇ ਦਾਨੀਆਂ ਤੂੰ ਉਹ ਪਾ ਕੇ ਚਲੀ ਜਾ ਠੀਕ ਹੈ ਠੀਕ ਸਾਰੇ ਗਹਿਣੇ ਫੜਾਉਣ ਤੋਂ ਪਹਿਲਾਂ ਹੀ ਸੋਚਣਾ ਸੀ ਤਾਂ ਵੀ ਸਾਰੇ ਫੜਾ ਦੇ ਚੱਕੇ ਫਿਰ ਮੈਂ ਕੀ ਕਰਾਂ ਮੈਨੂੰ ਤਾਂ ਉਹਨਾਂ ਤੇ ਯਕੀਨ ਹੋ ਗਿਆ ਵੀ ਚਲੋ ਘਰ ਦੇ ਵੱਡੇ ਨੇ ਜੇ ਇਹ ਨਹੀਂ ਸੰਭਾਲਣਗੇ ਹੋਰ ਕੌਣ ਸੰਭਾਲੂ ਮੈਨੂੰ ਕੀ ਪਤਾ ਸੀ ਵੀ ਉਹ ਇਹੋ ਜਿਹੇ ਨੇ ਮੈਨੂੰ ਤਾਂ ਪੁੱਛ ਲਾਂਦੀ ਪੜਾ ਜਾ ਮੈਨੂੰ ਤਾਂ ਐਸੀ ਉਹ ਵੱਡੇ ਨੇ ਸੰਭਾਲ ਲੈਣਗੇ ਚੱਲ ਕੋਈ ਨਾ ਲੈਨ ਤੂੰ ਆ ਟੌਪਸ ਪਾ ਲੈ ਪਾ ਕੇ ਟੌਪਸ ਮਾਂ ਸੱਚ ਲੈ ਜਾ ਠੀਕ ਐ ਇਹ ਸੋਡੇ ਨੇ ਹਾਂ ਇਹ ਮੇਰੇ ਨੇ ਕੋਈ ਨਾ ਤੂੰ ਪਾ ਲੈ ਠੀਕ ਐ ਹਾਂ ਪਾ ਕੇ ਚਲਾ ਜਾ ਬਾਸ ਠੀਕ ਐ ਮੇਰੇ ਗਹਿਣੇ ਮਿਲਦੇ ਨਹੀਂ ਹੁਣ ਮੈਨੂੰ ਮੇਰੇ ਮੰਮੀ ਡੈਡੀ ਨੇ ਕਿੰਨੇ ਸ਼ੌਂਕ ਨਾ ਪਾਏ ਸੀ ਮੈਨੂੰ ਉਹ ਮਿਲ ਜਾਣਗੇ ਗਹਿਣੇ ਕਰੀ ਨੇ ਕਿੱਥੇ ਗਏ ਨੇ ਗਹਿਣੇ ਫਿਰ ਉਹ ਤਾਂ ਮੁੱਕਰ ਗਏ ਹੁਣ ਨਹੀਂ ਮੁੱਕਰਦੇ ਠੀਕ ਹੋ ਜਾਣਦੇ ਆਪਣਾ ਆਪਣੇ ਵਿਆਹ ਹੋਏ ਨੂੰ ਥੋੜਾ ਟਾਈਮ ਹੋਇਆ ਹੈ ਇੱਕ ਆਪਾਂ ਬਾਹਰ ਹੋ ਕੇ ਵਿਆਹ ਕਰਾਇਆ ਲਵ ਮੈਰਿਜ ਕਰਾਈ ਹੈ ਉਹਦੇ ਕਰਕੇ ਥੋੜਾ ਜਿਹਾ ਹੋਗਾ ਜਦ ਦੇ ਠੀਕ ਹੋ ਗਿਆ ਸਾਰਾ ਕੁਝ ਹੋ ਜੂਗਾ ਦਵਾ ਦੋਗੇ ਤੁਸੀਂ ਦਵਾ ਦੂੰਗਾ ਮੈਂ ਕੋਈ ਨਹੀਂ ਦਵਾ ਦੂੰਗਾ ਠੀਕ ਹੈ ਸੈਟ ਹੋ ਜਾਣਦੇ ਸਾਰਾ ਕੁਝ ਗਹਿਣੇ ਉਰੀ ਨਹੀਂ ਕਿਤੇ ਨਹੀਂ ਗਏ ਤੂੰ ਨਾ ਥੋੜਾ ਜਿਹਾ ਘੱਟ ਬੋਲਿਆ ਕਰ ਹਾਂ ਤਾਰਾ ਦੀ ਬੋਲੀ ਜਾਨੀ ਉਹ ਨਮੀ ਨੂੰ ਹੈਗੀ ਉਹਨੂੰ ਵੀ ਬੋਲੀ ਜਾਨੀ ਹੈਗੀ ਕਦੇ ਐਂ ਰਿੰਗ ਦੀ ਮਰ ਜੇਗੀ ਟੈਕ ਆ ਜਾਊਗਾ ਤੂੰ ਸੁਖ ਸੁਖ ਲੱਭੜਿਆ ਕਿਤੇ ਵੇ ਮੈਂ ਜਾਂਦੀ ਲੱਗਾ ਤੂੰ ਉੱਥੇ ਚੌੜਾ ਹੋ ਕੇ ਬਸ ਲੱਗ ਜੇਗੀ ਵਗ ਜੇਗੀ ਕਸਰਾ ਕੋਈ ਜਾਨ ਚ ਹਜੇ ਹਾ ਦੇਖ ਲੈ ਕਿਵੇਂ ਝਾਟਾ ਨੰਗਾ ਕਰਕੇ ਮੋਟਰਸਾਈਕਲ ਤੇ ਪਹਿਲਾਂ ਪਾਉਂਦੇ ਜਾਂਦੇ ਆ ਸ਼ਰਮ ਨਹੀਂ ਆਉਂਦੀ ਨਾ ਸੱਸ ਦੇ ਗੋਡੀ ਹੱਥ ਲਾਇਆ ਨਾ ਸਹੁਰੇ ਦੇ ਤਾਂ ਚੌਰੇ ਦੇ ਕੀ ਲਾਉਣਾ ਪਤਾ ਨਹੀਂ ਵੇ ਘਰ ਦੇ ਵਿੱਚ ਕੋਈ ਸਿਆਣਾ ਬੰਦਾ ਵੀ ਹੈਗਾ ਕਿ ਨਹੀਂ ਤੂੰ ਨਹੀਂ ਜਾਂਦੀ ਹੁੰਦੀ ਸੀ ਆਹਦੇ ਟਾਈਮ 'ਚ ਤੂੰ ਬਥੇਰਾ ਮੇਲਿਆਂ 'ਚ ਫਿਰਦੀ ਰਹੀਂਗੀ ਤੇ ਕੋਈ ਰੋਕਦਾ ਸੀ ਹਾਂ ਉਹ ਮਰੇ ਅਮਨਾ ਦੀ ਬਗ ਜਾਣਦੇ ਤੂੰ ਤਾਂ ਮੈਨੂੰ ਮੇਲਿਆਂ ਤੇ ਲੈ ਕੇ ਜਾਂਦਾ ਸੀ ਟੁੱਟੇ ਜਿਹਾ ਸਾਈਕਲ ਤੇ ਆ ਹੁਣ ਤੱਕ ਬਖੀਆਂ ਅੰਦਰ ਪਈਆਂ ਆ ਉਹ ਫਿਰ ਟਾਈਮਾਂ ਟਾਈਮਾਂ ਦੀ ਗੱਲ ਹੈਗੀ ਟਾਈਮ ਬਦਲ ਗਿਆ ਸਾਧਨ ਵੀ ਬਦਲ ਗਏ ਤੂੰ ਮੇਰੇ ਨਾਲ ਜਿਵਨ ਘੱਟ ਲੜਾਇਆ ਕਰ ਇਹਨਾਂ ਨੂੰ ਸਿਰ ਨਾ ਚੜ੍ਹਾ ਲੈ ਜਿਹੇ ਜ਼ਿਆਦਾ ਸਿਰ ਚੜ੍ਹ ਗਏ ਨਾ ਸਿਰ 'ਚ ਗਲੀਆਂ ਕਰਨਗੇ ਇਹਨੂੰ ਤਾਂ ਕਾਬੂ ਕਰਨਾ ਹੀ ਪੈਣਾ ਜਿਹੜੀ ਇਹ ਜ਼ਿਆਦਾ ਆਉਂਦੀ ਪਹਿਲਾਂ ਹੋਣ ਲੱਗਦੀ ਤੈਨੂੰ ਰੱਬ ਕਾਬੂ ਕਰੂ ਕੋਈ ਨਹੀਂ ਥੋੜਾ ਟਾਈਮ ਈ ਹੈ ਹੁਣ ਤੂੰ ਮੈਨੂੰ ਲੱਗਦਾ ਤੇਰਾ ਸਿਰ ਪਾੜਨਾ ਪੈਣਾ ਏਟ ਲਾ ਕੇ ਜਿਹੜਾ ਤੂੰ ਜ਼ਿਆਦਾ ਬਕਵਾਸ ਕਰਦਾ ਇਹਨਾਂ ਨੂੰ ਆਲਣ ਦੇ ਇਹਨਾਂ ਨੂੰ ਤਾਂ ਆਿਆਂ ਨੂੰ ਲੋਟ ਕਰੂ ਮੈਂ ਦੇਖ ਤਾਂ ਸਹੀ ਨਬਲਾ ਕੇ ਗਈ ਨੱਚਲਾ ਕੇ ਗਈ ਬੁਸ਼ਰਮ ਕਿਸੇ ਥਾਂ ਦੀ ਲਹੂ ਪੀ ਰਖਿਆ ਸਾਰੇ ਟੱਬਰ ਨੇ। ਬਸ ਇਹੀ ਪੀਤਾ ਲਹੂ ਸਾਰਿਆਂ ਦਾ। ਕੋਈ ਕੁਛ ਨਹੀਂ ਕਹਿੰਦਾ ਤੈਨੂੰ। ਤੂੰ ਹੀ ਤਪਾਇਆ ਸਾਰਿਆਂ ਨੂੰ। ਸਸਰੀ ਘਰ ਪਣੀ। ਸਸਰੀ ਘਰ। ਜਬ ਵਗ ਜਾ ਤੂੰ ਕਿ ਇੱਥੇ ਬੈਠਾ ਰੰਨਾ ਚ ਤੰਨਾ ਬਣ ਕੇ। ਇੰਨ ਤੇ ਘੰਦੰਦੀ। ਜੰਨਾ ਥਰ ਕੀ ਕਿਸੇ ਥਾਂ ਦਾ। ਹੋਰ ਪੈ ਠੀਕ ਹੈ। ਹਾਂ ਹਾਂ ਬਸ ਠੀਕ ਹੈ। ਹੋਰ ਪੈ ਨੇ ਤੈ ਤਾਂ ਮੁੰਡਾ ਚੋਰੀਆਂ ਛੋਰੀਆਂ ਵਿਆਹ ਲਿਆ। ਲਾ ਮੇਨੂ ਤਾਂ ਬਲਾ ਲਾਂ ਦੇ ਉਹ ਬਸ ਅ ਮੁੰਡਾ ਬਸ ਮੇਰੇ ਪਾਹੀ ਨੇ ਰਿਸ਼ਤਾ ਕਰਤਾ ਸੋਨਾ ਖਾਨਦਨ ਮਿਲ ਗਿਆ ਪਤੀਆ ਭਾਣੇ ਮੈਨੂੰ ਵੀ ਕਵੇਂ ਰਿਸ਼ਤੇ ਹੋ ਹੀ ਦੇਗੇ ਆਪ ਤਾਂ ਲੱਡੂ ਨਹੀਂ ਖਵਾਈ ਮੇਰੇ ਮੁੰਡੇ ਦੇ ਵਿਆਹ ਚ ਸੀ ਉਹੀ ਵੀੜੀ ਦੇ ਰਾਂ ਨਹੀਂ ਅੱਛਾ ਉਹ ਪਤਾ ਕੀ ਹੈ ਕੁੜੀ ਦੇ ਮਾਪਿ ਉਹ ਬਾਹਰੋਂ ਆਏ ਸੀ ਕੈਨੇਡਾ ਤੋਂ ਉਹਨਾਂ ਨੂੰ ਥੋੜੀ ਜਿਹੀ ਕਾਲੀ ਸੀ ਪਤੀਆ ਭਾਣੇ ਮੈਨੂੰ ਕੈਨੇਡਾ ਵਾਲਿਆਂ ਦਾ ਸਾਰਾ ਪਤਾ ਪਿੰਡ ਚ ਤੈਨੂੰ ਲਕੋਣੀਆਂ ਗੱਲਾਂ ਤੂੰ ਗੱਲ ਤਾਂ ਮੈਂ ਕਿਹੜੀ ਲਕੋਣੀ ਆ ਹਾਂ ਹੋਰ ਪਤਾ ਤਾਂ ਹੈਗਾ ਵੀ ਭਾਈ ਇਹਨਾਂ ਤਾਂ ਮੁੰਡੇ ਨਾਲ ਮੈਂ ਜ਼ਿਕਰ ਹੀ ਇਸ ਤੇ ਨਹੀਂ ਐਨਾ ਵੀ ਪਤਾ ਮੈਨੂੰ ਤਾਂ ਮੈਂ ਤਾਂ ਲੰਬਾ ਦੇਣਾ ਐਸੀ ਮਹਾਵਤਾ ਖਾ ਕੇ ਲੱਡੂ ਅੰਦਰ ਵੜ ਗਈ ਬੀੜੀ ਵੀ ਨਹੀਂ ਦਿੱਤੀ ਸਾਡੀ ਉਹ ਪਹਿਣੇ ਮੁੰਡੇ ਦੇ ਲਾ ਮਿਰਚ ਕਾਨੂੰ ਕਰਾਈ ਆ ਤੈਨੂੰ ਦੱਸਿਆ ਮੇ ਕੁੜੀ ਦੇ ਮਾਂ ਪਿਓ ਕੈਨੇਡਾ ਤੋਂ ਆਏ ਸੀ ਸੁਖਨਾਲ ਨਹੀਂ ਰਹਿੰਦੇ ਪਹਿਣੇ ਕਿਉਂ ਇਹੋ ਜਿਹੀਆਂ ਗੱਲਾਂ ਕਰਦੀਆਂ ਐਨੇ ਨਾ ਮਿੱਠੇ ਪੋਚੇ ਮਾਰਿਆ ਕਰ ਤੂੰ ਬਾਲੇ ਮਾਰਨ ਜਾਣਦੀਆਂ ਤੂੰ ਆਪਦੀ ਗਲਤਾਂ ਤੂੰ ਅੰਦਰ ਹੀ ਧੜਪੜ ਲਾਣੀਆਂ ਦੂਜਿਆਂ ਦੀਆਂ ਮੁਠੀਆਂ 'ਚ ਚੰਗਾ ਪਹਿਣੇ ਮੈਂ ਤਾਂ ਜਾਣੀ ਆ ਤੈਨੂੰ ਤਾਂ ਗੱਲ ਹੀ ਨਹੀਂ ਆਉੜਦੀ ਉਂ ਤਾਂ ਨਹੀਂ ਕਿਸੇ ਨੂੰ ਗੱਲ ਕਰਨ ਦਿੰਦੀ ਸੀ ਚੱਲ ਵਧੀਆ ਹੋਇਆ ਮੁੰਡੇ ਤੇ ਨੀਵੀਂ ਪਵਾਤੀ ਕਿਵੇਂ ਮੇਰਾ ਸਿਰ ਨੀਮਾ ਕਰਤਾ ਮੇਰੇ ਸ਼ਰੀਕੇ ਪਾਈਚਾਰੇ ਵਿੱਚ ਬੇਸ਼ਰਮ ਨੇ ਨਿਕਲਿਓ ਉੱਦੜਿਓ ਇੱਥੇ ਲੈ ਆਇਆ ਹਾ ਦੇਖ ਲੈ ਕਿਵੇਂ ਆਂਡਣਾ ਗਵਾਂਡਣਾ ਮੈਨੂੰ ਉਂਗਲ ਲਾ ਕੇ ਜਾਣੀਆਂ ਸੋ ਸੁੱਖਾਂ ਦੇ ਮੇਰੇ ਪੁੱਤ ਸੀ ਦੋਨੋਂ ਕਿਵੇਂ ਮੈਂ ਧੂਮ-ਤਾਮ ਨਾਲ ਵਿਆਹ ਕਰਾਣਾ ਸੀ ਮੈਂ ਗੱਡੀ ਆਉਣੀ ਸੀ ਦਾਜ ਵਿੱਚ ਮੈਨੂੰ ਗਣੇ ਗੱਟੇ ਆਉਣੇ ਸੀ ਸ਼ਰੀਕੇ ਪਾਈਚਾਰੇ ਨੂੰ ਦੱਸਦੀ ਵੀ ਮੈਂ ਆਪਣਾ ਪੁੱਤ ਵਿਆਇਆ ਬੈਂਡਵਾਜਿਆਂ ਦੇ ਨਾਲ ਪਰ ਇਹਨੇ ਕੰਜਰ ਨੇ ਜਮਾਈ ਗਰਤਗਾਲਤੀ ਸਾਡੀ ਆਂਡ ਗਵਾਂਡ ਵੀ ਉਂਗਲਾ ਕਰਨ ਲਾਤਾ ਕੋਈ ਨਹੀਂ ਤੇਰਾ ਤਾਂ ਭਾਜਣਾ ਨਾ ਪੁਆਈਆਂ ਨਾ ਮੈਂ ਮੇਰਾ ਨਾਂ ਵੀ ਕੁਲਦੀਪ ਕੌਰ ਨੇ ਬਸਣ ਤਾਂ ਨਹੀਂ ਲਿੰਦੀ ਤੈਨੂੰ ਮੈਂ ਇੱਥੇ ਫਟੂੰਗੀ ਤਾਂ ਮੈਂ ਤੈਨੂੰ ਕੱਢ ਕੇ ਤੇ ਐ ਤਜੇ ਸੋ ਸੁਖਾ ਨਾ ਮੇਰਾ ਪੁੱਤ ਦਾ ਨਾਂ ਸੋਣਾ ਸੁਨੱਖਾ ਹੋਵੇ ਕਿੱਥੇ ਮੇਰੇ ਘਰ ਮਾਚ ਮੜੀ ਪਈ ਚਲ ਨਵੀਂ ਨਵੀਂ ਜਾਈਏ ਉਹਦੇ ਕਮਰੇ ਦੀ ਸਫਾਈ ਮੈਂ ਕਰ ਪਾਉਂਗੀ ਕੋਈ ਗੱਲ ਮੈਂ ਚਾਦਰ ਜੀ ਵੀ ਸਿੱਖ ਲੈਣੀ ਕੋਈ ਆਵਾਜ਼ ਨਹੀਂ ਬੜੀਆਂ ਸਫਾਈਆਂ ਹੋ ਰਹੀਆਂ ਦਰਾਣੀ ਦੇ ਕਮਰੇ ਦੀਆਂ ਕੋਈ ਨਾ ਮੰਮੀ ਉਹ ਨਵੇਂ ਆਏ ਨੇਗੇ ਉਹਨਾਂ ਦੇ ਕਮਰੇ ਦੀ ਸਫਾਈ ਮੈਂ ਕਰ ਦੂੰਗੀ ਮੰਨੂ ਤਾਂ ਕੋਈ ਇਤਰਾਜ਼ ਨਹੀਂ ਜੇ ਦੀ ਮਰਜ਼ੀ ਸਪਾਈ ਕਰ ਜੇ ਦੀ ਮਰਜ਼ੀ ਨਾ ਕਰ ਪਰ ਇੱਕ ਗੱਲ ਹੈ ਮੇਰੇ ਖਿਲਾਫ ਨਾ ਉਹਨੂੰ 扑ੜਕਾ ਦੇ ਜੇ ਮੇਰੇ ਖਿਲਾਫ 扑ੜਕਾਉਣ ਦੀ ਕੋਸ਼ਿਸ਼ ਵੀ ਕੀਤੀ ਨਾ ਤੈਨੂੰ ਪਤਾ ਹੀ ਆ ਤੇਰਾ ਕੀ ਹਾਲ ਮੈਂ ਕਰਦੀ ਆ ਮੈਨੂੰ ਤੂੰ ਉਹੀ ਨਾ ਜਾਣੀ ਜਿਹੜੀਆਂ ਤੂੰ ਨੂੰ ਉਂਗਲਾਂ ਲਾਉਣੀ ਆ ਨਾ ਉਹ ਬੰਦ ਕਰ ਦੇ ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦੀ ਮਿੰਨੀ ਮਿਸਣੀ ਨੂੰ ਨਹੀਂ ਮੰਮੀ ਮੈਂ ਕੋਈ ਉਂਗਲ ਨਹੀਂ ਲਾਉਂਦੀ ਉਹਦੇ ਨਹੀਂ ਮੰਮੀ ਮੈਂ ਕੋਈ ਹੰਘੜਨੀ ਲਾਉਂਦੀ ਉਹਦੇ। ਲਾਈ ਬਿਨਾ ਖਟਿਆ ਖਾਊਗੀ। ਲੱਗੀ ਸਮਝ? ਉਹਨੂੰ ਤਾਂ ਮੈਂ ਖਰੋ-ਵਾਰ ਕੱਢ ਕੇ ਸਹ ਲਾਉਂਗੀ। ਐ ਨਹੀਂ ਮੈਂ ਉਹਨੂੰ ਇੱਥੇ ਬਸਣ ਦਿੰਦੀ। ਮੰਮੀ ਘਰੋਂ ਕੱਢਣ ਵਾਲੀ ਕੀ ਗੱਲ ਐ? ਵਿਆਹ ਕਿ ਆਈ ਐ ਉਹ? ਤੂੰ ਚੁੱਪ ਕਰ ਵੇ। ਤੂੰ ਤਾਂ ਮੈਨੂੰ ਪਹਿਲਾਂ ਹੀ ਪਤਾ ਵੇ ਤੀਮੀ ਦਾ ਗੁਲਾਮ ਐ। ਪਰ ਮੈਨੂੰ ਇਹ ਨਹੀਂ ਸੀ ਪਤਾ। ਵੀ ਪਰਜਾਈ ਦਾ ਵੀ ਗੁਲਾਮ ਬਣੀ ਬੈਠਾ। ਮੰਮੀ ਚੁੱਪ ਕਰਾਉਣ ਤੋਂ ਬਿਨਾ ਤੈਨੂੰ ਹੋਰ ਕੋਈ ਕੰਮ ਤਾਂ ਆਉਂਦਾ ਨਹੀਂ। ਆਪ ਨਹੀਂ ਬੋਲਦੀ ਇੱਧਰ ਉਂਗਲਾ ਲਾਉਣੀ ਐ ਮਾਂ ਪਤ ਨੂੰ ਲੜਾਉਣੀ ਐ ਸ਼ਰਮ ਕਰ ਲੈ ਮੈਂ ਤਾਂ ਹੀ ਤੈਨੂੰ ਕਿਹਾ ਵੀ ਮੈਂ ਤੈਨੂੰ ਮਿੰਨੀ ਨੂੰ ਜਾਣਦੀ ਆ ਚੰਗੀ ਤਰ੍ਹਾਂ ਮੰਮੀ ਜੇ ਕੋਈ ਤੈਨੂੰ ਸੱਚੀ ਗੱਲ ਕਹਿੰਦਾ ਤੂੰ ਗੱਲ ਪੈਣੀ ਐ ਤੇਰੀ ਜ਼ੁਬਾਨ ਕੁਝ ਜ਼ਿਆਦਾ ਨਹੀਂ ਖੁੱਲਣ ਲੱਗ ਪਈ ਆ ਪਰਸੋ ਚਾਹਦਾ ਜਿੱਦੇ ਦਾਦਾ ਵਿਆਹ ਹੋਇਆ ਮੇਰੀ ਗੱਲ ਸੁਣ ਲੈ ਮੈਂ ਸਭ ਨੂੰ ਕਹਿੰਨੀ ਆ ਵੀ ਪਹਿਲਾਂ ਮੇਰੀ ਇਸ ਘਰ ਵਿੱਚ ਚੱਲਦੀ ਸੀ ਚੱਲਦੀ ਹੈ ਤੇ ਚੱਲਦੀ ਹੀ ਰਹੂਗੀ ਚਲਾਉਂਦੀ ਆਈਆਂ ਮੰਮੀ ਚਲਾਉਂਦੀ ਰਹੇਗੀ ਇਹ ਕੰਮ ਤੋਂ ਬਣਾ ਹੋਰ ਕੰਮ ਤਾਂ ਤੈਨੂੰ ਆਉਂਦਾ ਹੀ ਕੋਈ ਨਹੀਂ ਕੱਲਾ ਲੜਨ ਤੇ ਰੋਵ ਮਾਰਨੀ ਜਾਣਦੀ ਐ ਮੇਰਾ ਘਰ ਐ ਮੈਂ ਰੋਵ ਰੱਖੂਗੀ ਇੱਥੇ ਮੈਂ ਕੱਲ ਦੀਆਂ ਸ਼ੋکریاں ਦਾ ਰਾਜ ਨਹੀਂ ਚੱਲਣ ਦੇਣਾ ਆਪਣੇ ਘਰ ਵਿੱਚ ਅਸੀਂ ਕਿਤੇ ਬਾਹਰੋਂ ਆਏ ਸੀ ਘਰ ਤਾਂ ਸਾਡਾ ਵੀ ਐ ਮੰਮੀ ਅੱਛਾ ਜੇ ਘਰ ਤੁਹਾਡਾ ਐ ਤੇ ਆਪਣੀਆਂ ਘਰ ਵਾਲੀਆਂ ਨੂੰ ਗੁਲਾਮ ਬਣਾ ਕੇ ਰੱਖੋ ਇਨਨਾਂ ਜੁੱਤੀ ਚ ਪਾਣੀ ਪਿਆਓ ਸਿਰ ਦਾ ਤਾਜ ਨਾ ਬਣਾਓ ਨਹੀਂ ਤਾਂ ਇਹ ਤੁਹਾਡੇ ਸਿਰ ਚ ਗਲੀਆਂ ਕਰਨਗੀਆਂ ਲੱਗੀ ਸਮਝ ਤੈਨੂੰ ਗਲੀਆਂ ਕਰਨ ਵਾਸਤੇ ਇਨ ਲਿਆਂਦੀਆਂ ਮਮੀ ਘਰ ਦਾ ਕੰਮ ਕਰਨ ਵਾਸਤੇ ਆਇਆ ਬਲਾਲ ਹੈ ਜਿੰਨਾ ਖਸਮ ਤੋਂ ਬੁਲਾਉਣਾ ਮੈਂ ਵੀ ਦੇਖੀ ਜਾਨੀ ਆ ਤੁਹਾਨੂੰ ਦੋਹਾਂ ਨੂੰ ਉਹਨਾਂ ਦੇ ਨਾਲ-ਨਾਲ ਮੈਨੂੰ ਲੱਗਦਾ ਤੁਹਾਨੂੰ ਵੀ ਤਿੱਤਰ ਕਰਨਾ ਪੈਣਾ ਐ ਤਾਂ ਮਮੀ ਕੋਈ ਸੱਤ ਬਗਾਨਿਆਂ ਨਾਲ ਨਹੀਂ ਕਰਦਾ ਯਵੇਂ ਤੁਸੀਂ ਸਾਡੇ ਨਾਲ ਕਰੀ ਇਨੇਓ ਇਹਨਾਂ ਨਾਲ ਕਰੀ ਜਾਂਦੇ ਹੋ ਅੱਛਾ ਔਰ ਜਿਹੜੇ ਫਰਜਾ ਲੱਗੇ ਹੋਏ ਆ ਨਾ ਇਹ ਮੈਨੂੰ ਕੱਟਣੇ ਵੀ ਆਉਂਦੇ ਆ ਚੰਗੀ ਤਰ੍ਹਾਂ ਇੱਕ ਦੇ ਨਹੀਂ ਇਹ ਜਿਹੜੇ ਫਰ ਚੌਹਾਂ ਨੂੰ ਲੱਗੇ ਆ ਨਾ ਚੌਹਾਂ ਦੇ ਕਟੋਂਗੀ ਅਜਿਹੇ ਦੇ ਕੱਟੇ ਆ ਨਾ ਦੇਖ ਲੈ ਖੁੰਡੀ ਲੈ ਕੇ ਮੰਜੇ ਤੇ ਬੈਠਾ ਸਿਰਫ ਭੌਂਕਣ ਜੋਗਾ ਆ ਕਰ ਕੁਛ ਨਹੀਂ ਸਕਦਾ ਤੇ ਇਹੀ ਹਾਲ ਪਰ ਤਾਂ ਚਾਹਾਂ ਦਾ ਹੋਊਗਾ ਮੀ ਤੇਰੀ ਜੁਬਾਨ ਕੈਂਚੀ ਤੋਂ ਭੜੀ ਐ ਇਹ ਤਾਂ ਫਰ ਕੱਟ ਦਿੰਦੀ ਐ ਚੱਲ ਆਪਾਂ ਚੱਲ ਜੀ ਬਾਲਾ ਨਾ ਸੁਣਾ ਕਰ ਇਹਦੀਆਂ ਇਹਦੇ ਮੂੰਹ ਚ ਜੁਵਾਨ ਨਹੀਂ ਸੀ ਵੱਡੇ ਦੇ ਦੇਖ ਲੱਗ ਤੇ ਮੈਂ ਪੌਂਕਣ ਲੱਗ ਗਿਆ ਕੋਈ ਨਹੀਂ ਬਸ ਨਾ ਛੋਟੀ ਦਾ ਬੰਦੋਬਸਤ ਕਰਾਂ ਇਹਨਾਂ ਨੂੰ ਤਾਂ ਫੇਰ ਕਾਬੂ ਕਰ ਲੂੰਗੀ ਇਹ ਤਾਂ ਫੇਰ ਮਾਰਿਓ ਕੁੱਟਿਓ ਕਾਬੂ ਆ ਜਾਂਦੇ ਨੇ ਗੱਲ ਤਾਂ ਛੋਟੀ ਦੀ ਆ ਜਿਹੜੀ ਜ਼ਿਆਦਾ ਪੜ੍ਹੀ ਲਿਖੀ ਹੋਣ ਕਰਕੇ ਮੇਰੇ ਕਦੇ ਵੀ ਖਿਲਾਫ ਜਾ ਸਕਦੀ ਆ ਤੇ ਇਸ ਘਰ ਵਿੱਚ ਮੇਰੇ ਖਿਲਾਫ ਕੋਈ ਜਾਵੇ ਖਲਦੀਪ ਕਦੇ ਚੜ ਨਹੀਂ ਸਕਦੀ ਚੜ ਨਹੀਂ ਸਕਦੀ ਬਹੁਤ ਨਾਲ ਮਾਣਾ ਮੁੱਟਾ ਕੰਮ ਕਰਾ ਦਿਆ ਕਰ ਕਿਸੇ ਵੇਲੇ ਵੇਖੀ ਰਹੀਆਂ ਸਾਰਾ ਦਿਨ ਬੈਲੀ ਆ ਦੇਖ ਲੈ ਆ ਗਿੰ ਮਹਾਰਾਣੀ ਪਤਾ ਨਹੀਂ ਮੇਰੇ ਪੁੱਤ ਦੇ ਕਿੰਨੇ ਇੱਕ ਪੈਸੀ ਲਵਾ ਕੇ ਆਈ ਹੋਣੀ ਹੈ ਅੱਛਾ ਕੀ ਲੈ ਮੈਂ ਸੂਟ ਲੈ ਕੇ ਆਈ ਆ ਸੂਟ ਤਾਂ ਬੜੇ ਸੋਹਣੇ ਤੇ ਕਿਨੇ ਮੇਰੇ ਪੁੱਤ ਦਾ ਖੁੰਡਾ ਕਰਾ ਕੇ ਆਈ ਸੂਟ ਫੜਾਉਂਦੀ ਆ ਇਹਨੂੰ ਤਾਂ ਮੈਂ ਅੱਥੇ ਦੁਕਾਨ ਤੱਕ ਨਾ ਕਦੀ ਜਾਣ ਦਿੱਤਾ ਜਿਹਦੇ ਹੱਥਾਂ 'ਚ ਸੂਟ ਲਈ ਬੈਠੀ ਆ ਝੋਨਾ ਜਾਣੀਆਂ ਦੀ ਜ਼ਿਆਦਾ ਨਹੀਂ ਸੁਲਾ ਹੋਣ ਲੱਗ ਪਈ ਸੂਟ ਦੋਨੇ ਸੋਹਣੇ ਨੇ ਆਹ ਜਿਆ ਦੇ ਸੋਹਣਾ ਲੱਗਦਾ ਇਹ ਤੁਹਾਨੂੰ ਪਸੰਦ ਹੈ ਹਾਂ ਬਹੁਤ ਸੋਹਣਾ ਸ਼ੂਟ ਹੈ ਐ ਕਰੋ ਫਿਰ ਤੁਸੀਂ ਇਹ ਤੁਸੀਂ ਸਮਿਆ ਲਓ ਆ ਮੈਂ ਸਮਿਆ ਲੂੰਗੀ ਐ ਚ ਕੀ ਆ ਮਨ ਇਹ ਕੀ ਲੈ ਨਹੀਂ ਆਂਗੀ ਇਹਦੇ ਚ ਮੇਕਅਪ ਦਾ ਸਮਾਨ ਅੱਛਾ ਦੇਖਾਂ ਆਹ ਕੀ ਚੀਜ਼ ਆ ਮਨ ਇਹ ਫਾਊਂਡੇਸ਼ਨ ਆ ਕੀ ਗੱਲ ਤੁਸੀਂ ਕਦੇ ਲਾਇਆ ਨਹੀਂ ਨਾ ਮਨ ਮੈਨੂੰ ਕਿਹੜਾ ਕਦੇ ਲੈ ਕੇ ਦਿੱਤਾਗਾ ਨਹੀਂ ਮੰਮੀ ਮੈਨੂੰ ਇਹੋ ਜਿਹਾ ਕੁਝ ਲਾਉਣ ਦਿੰਦੀ ਐ ਸੁਲਕਾ ਦੇ ਵੀ ਨਹੀਂ ਲੈ ਕੇ ਦਿੱਤਾ ਨਾ ਬੀਰ ਜੀ ਨਹੀਂ ਲੈ ਕੇ ਦਿੰਦੇ ਨਾ ਵੀਰ ਜੀ ਭਾਲਦੀ ਆ ਲੈ ਵੀਰ ਜੀ ਦੀ ਐਨੀ ਕਿੱਥੇ ਹੈਗੀ ਵੀ ਐਨੀ ਚੱਲੂਗੀ ਤੈਨੂੰ ਪਤਾ ਨਹੀਂ ਹੁਣ ਮੰਮੀ ਬਾਰੇ ਅੱਛਾ ਹਾਂ ਨਾ ਮੈਂ ਤਾਂ ਨਹੀਂ ਪਈ ਇਹੋ ਜਿਹਾ ਕੁਝ ਨਹੀਂ ਮੈਨੂੰ ਲੈ ਕੇ ਦਿੱਤਾ ਤੇ ਨਹੀਂ ਮੈਂ ਲਾਏਗਾ ਤੇ ਮੈਨੂੰ ਤਾਂ ਇਹਦੇ ਬਾਰੇ ਜਾਣਕਾਰੀ ਹੈ ਨਹੀਂ ਕੋਈ ਕੋਈ ਗੱਲ ਨਹੀਂ ਮੈਂ ਲਾ ਦੇ ਕਰੂੰਗੀ ਸੋਡੇ ਹੁਣ ਹੁਣੇ ਫਾਊਂਡੇਸ਼ਨ ਲਾ ਕੇ ਬੁੱਥੇ ਤੇ ਜਾਊਗੀ ਗੋਹੜਟੋਂ ਮੇਕਅਪ ਕਰਨਾ ਸਿਖਾਉਂਦੀ ਆ ਕੋਈ ਨਹੀਂ ਕਰਾਂ ਸਹੀ ਇਹਦੇ ਮੇਕਅਪ ਫਿਰ ਮੈਂ ਦੱਸਦੀ ਆ ਫਿਰ ਤੁਹਾਡੇ ਦੋਹਾਂ ਦੇ ਬੂਥਿਆਂ ਤੇ ਨਾ ਕੋਹਾਲੀ ਬੂਗੀ ਮੈਂ ਵੀ ਨਾ ਤੂੰ ਲਾਲ-ਵਾਲ ਗਰੀ ਫਿਰਦੀਆਂ ਗਿਆ ਉਹ ਮਰਚ ਤੂੰ ਬੂਥਾ ਬੰਦ ਰੱਖ ਹਾਂ ਮੈਂ ਤੈਨੂੰ ਕੁਛ ਨਹੀਂ ਕਿਹਾ ਆ ਆ ਦੇ ਵੀ ਨਹੀਂ ਮਿਰਚਾਂ ਲੱਗਦੀਆਂ ਨੇ ਫਿਰ ਉਹਨਾਂ ਹੀ ਤਾਂ ਉਮਰ ਹੈ ਤੂੰ ਬਕਵਾਸ ਨਾ ਕਰੇ ਤਾਂ ਚੰਗਾ ਹਾਂ ਹੁਣ ਬਕਵਾਸ ਹੋਹੀ ਮਟਰਾਂ ਦੀ ਸਬਜ਼ੀ ਬਣਾਵਾਂਗੇ ਦੀਦੀ ਹਾਂ ਮਨਾਲੂ ਮਟਰ ਬਣਾਵਾਂਗੇ ਅੱਜ ਆਪਾਂ ਮੈਗੀ ਬਣਾਈਏ ਮੈਨੂੰ ਤਾਂ ਬਣਾਉਣੀ ਨਹੀਂ ਆਉਂਦੀ ਆ ਮਨ ਮੈਨੂੰ ਆਉਂਦੀ ਐ ਆਜੋ ਨਾਲੇ ਤੁਸੀਂ ਸਿੱਖ ਲਿਓ ਆਜੋ ਆਪਾਂ ਖਾਣਾ ਹਾਂ ਤੇ ਨਾਲੇ ਮੈਂ ਖਾ ਲੂਗੀ ਦੇਖ ਪਾਈ ਹੁੰਦੀ ਐ ਆਜੋ ਆਜੋ ਚੱਲ ਦੇਖ ਤਾਂ ਸਹੀ ਸੁੱਕੀਆਂ ਰੋਟੀਆਂ ਖਾਣ ਵਾਲੀ ਨੂੰ ਕਿਵੇਂ ਮੈਗੀਆਂ ਬਣਾਵਣਾ ਲੱਗੀ ਖੂਆਣ ਤੂੰ ਰਹਿਣ ਦੇ ਊਣਾ ਜੱਪ ਛੇੜਦੀ ਹੋਰ ਇਹ ਦਰਾਣੀ ਜਠਾਣੀ ਦੀ ਬਣਦੀ ਐ ਬਣ ਲੈਣ ਦੇ ਖਾ ਲੈਣ ਦੇ ਕੋਸ ਖਾਂਦੀਆਂ ਨਹੀਂ ਆ ਤੇਰਾ ਹਰ ਵਾਰੀ ਵਿੱਚ ਭੌਂਕਣਾ ਜ਼ਰੂਰੀ ਹੁੰਦਾ ਵਿਰ ਹਾਰਜਾ ਕਰ ਕਿਸੇ ਵੇਲੇ ਕਿਉਂ ਕਲੇਸ਼ ਕਲੇਸ਼ ਕਿਉਂ ਪਾ ਲਦੀਆਂ ਤੂੰ ਸਾਰਾ ਤੇਰਾ ਟੰਗ ਨੂੰ ਤੇਰੇ ਮਾਰੂੰਗੀ ਮਾਰੂੰਗੀ ਤੂੰ ਮੈਨੂੰ ਬੇਲੇ ਨੇ ਤਪਾ ਰੱਖਿਆ ਐਂ ਕਰੋ ਦੀਦੀ ਇਹ ਤਾਂ ਮੈਨੂੰ ਕਿਰਾਉ ਮੈਂ ਮੈਗੀ ਬਣਾਉਣ ਦੀ ਤਿਆਰੀ ਕਰਦੀ ਆ ਤੁਸੀਂ ਇਹ ਕੱਪੜੇ ਅੰਦਰ ਰੱਖ ਦੋ ਚਲ ਠੀਕ ਐ ਨਾਲੇ ਮੇਰੇ ਬਾਹਰ ਵੀ ਕੱਪੜੇ ਸੁੱਕਣੇ ਪਏ ਪੈਨੇ ਮੈਂ ਉਹ ਲਾ ਲੂੰਗੀ ਠੀਕ ਐ ਕੀ ਬਣਾਈ ਜਾਂਦੀ ਆ ਮੈਡਮ ਮੈਗੀ ਬਣਾਉਂਦੀ ਸੀ ਮੰਮੀ ਬੰਦ ਕਰ ਨੱਦਰੇ ਪਿਓ ਨੇ ਰਿਪੋਰਟ ਦੇ ਰੱਖੇ ਨਾ ਸਾਨੂੰ ਜਿਹੜਾ ਇੱਥੇ ਜਾ ਹੋਟਲ ਖੋਲ ਰੱਖਿਆ ਜਿਹੜਾ ਕਦੀ ਮਹਿਗੀਆਂ ਤੇ ਕਦੀ ਕੁਛ ਬਣਦਾ ਬੋਲ ਤੂੰ ਵੀ ਬਣ ਗਈ ਨੌ ਮੈਂ ਤਾਂ ਵੱਡੀ ਨੂੰ ਕਦੀ ਸਾਹ ਨਹੀਂ ਕੱਢਣਾ ਦਿੱਤਾ ਤੇ ਤੂੰ ਆ ਕੇ ਉਹਨੂੰ ਸਿਖਾਉਣੀ ਆ ਸਾਹ ਵੀ ਕੱਢ ਕੇ ਦੇਖ ਨੌ ਤੇਰਾ ਮੈਂ ਸਾਹ ਬੰਦ ਕਰ ਦਵਾਂ ਤੂੰ ਹਜੇ ਜਾਣਦੀ ਕੀ ਆ ਮੇਰੇ ਬਾਰੇ ਅੱਜ ਤਾਂ ਸਰ ਹੁਤੇ ਇਕੱਲੇ ਘੇਣੇ ਲਏ ਆ ਦੇਖ ਜਿਹੜੇ ਤੇਰੇ ਆ ਕੰਨਾਂ 'ਚ ਟੌਪਸਪਾਰ ਰੱਖੇ ਨੇ ਨਾ ਮੈਂ ਹੈਵੀ ਕਢਾਉਂਗੀ ਅੱਜ-ਬੱਜ ਨਾਲ ਸਖਾਉਂਦੀ ਆ ਬਣਾਉਣ ਲੱਗੀ ਆ ਮੈਗੀ ਆ ਨਾ ਛਿਹੜੇ ਮਟਰ ਮੈਗੀ 'ਚ ਪਾਉਣੇ ਆ ਆਂਦੇ ਸਬਜ਼ੀ ਨਾ ਬਣੂੰਗੀ ਹੂੰ ਆਉਣ ਹਾਂਜੀ ਤੂੰ ਸਾਰਾ ਦਿਨ ਅੰਦਰ ਹੀ ਨਾ ਬੈਠੀ ਰਹਿ ਹੈ ਕਰ ਕਿਉਂ ਉਹ ਵੀਰਪਾਲ ਬਾਰੇ ਕੰਮ ਕਰੀ ਜਾਂਦੀ ਏ ਤੂੰ ਉਹਦੇ ਨਾਲ ਮਾੜਾ ਮੋਟਾ ਕੰਮ ਕਰਾ ਦੇ ਨਾ ਜਾ ਕੇ ਜੇ ਤੂੰ ਕੰਮ ਕਰੇਂਗੀ ਫੇਰ ਹੀ ਮੰਮੀ ਲਵੇ ਲਾਉਗੀ ਆਪਾਂ ਨੂੰ ਇਹ ਤਾਂ ਨੀਲ ਪੁਲਿਸ਼ ਲਾਉਂਦੀ ਸੀ ਫੇਰ ਲਾ ਲਈ ਇਹ ਤੂੰ ਬਲ ਕੰਮ ਕਰਾ ਦੇ ਮੰਮੀ ਤੇ ਲਵੇ ਲੱਗਣਾ ਆਪਾਂ ਨੇ ਫੇਰ ਉਟਾਊਗਾ ਹਜੇ ਨਵੇਂ ਨਵੇਂ ਕਰਕੇ ਥੋੜਾ ਜਿਹਾ ਹੋਇਆ ਠੀਕ ਆ ਮੈਂ ਫੇਰ ਲਾ ਲੂੰਗੀ ਹਾਂ ਜਾ ਉਹ ਇਹ ਕਰਾ ਦੇ ਦੀਦੀ ਲਓ ਮੈਂ ਕਰ ਦਿੰਨੀ ਆ ਝਾੜੂ ਮੈਂ ਕਰ ਦਿੰਨੀ ਆ ਨਹੀਂ ਅਮਨ ਇਹ ਤਾਂ ਮੈਂ ਕਰ ਲੂੰਗੀ اچھا ਝਾੜੂ ਪੋਚਾ ਤੇ ਇੱਧਰ ਮੈਂ ਕਰ ਦੂੰ ਨਾ ਪਸੂਆਂ ਦਾ ਕਰ ਦੂੰ ਤੂੰ ਐ ਕਰ ਸਬਜੀ ਬਣਾ ਲੈ ਜਾ ਕੇ ਰਸੋਈ ਚ ਰੋਟੀ ਰੋਟੀ ਤਿਆਰ ਕਰ ਲੈ ਬਣਾ ਲੈਣੀ ਆ ਸਬਜੀ ਹਾਂਜੀ ਫਿਰ ਬਸ ਸਬਜੀ ਬਣਾ ਲੈ ਨਾਲੇ ਰੋਟੀ ਬਣਾ ਲੈ ਠੀਕ ਹੈ ਹਾਂ ਇਹ ਤਾਂ ਮੈਂ ਕਰ ਦੂੰਗੀ ਸਬਜੀ ਬਣ ਗਈ ਆ ਆਟਾ ਮੈਂ ਗੁੰਨ ਕੇ ਰੱਖਤਾ ਮੈਂ ਦੀਦੀ ਨੂੰ ਕਹਿ ਦਿੰਨੀ ਆ ਵੀ ਮੈਂ ਸਾਰਾ ਸਬੰਦ ਰੈਡੀ ਕਰ ਲਿਆ ਜਦੋਂ ਰੋਟੀ ਖਾਣਗੀ ਉਦੋਂ ਮੈਂ ਬਣਾ ਦੂੰਗੀ ਹਾਂ ਦਾਲ ਰੋਟੀ ਬਣਾਉਂਦੀ ਫਿਰਦੀ ਐ ਤੈਨੂੰ ਤਾਂ ਅਕਲ ਮੈਂ ਦਿੰਨੀ ਐ ਹਾਂ ਜਰਾ ਟੱਬਰ ਸਵਾਦ ਨਾਲ ਰੋਟੀ ਸਬਜ਼ੀ ਖਾਊਗਾ ਠੀਕ ਤਾਂ ਸਹੀ ਤੇਰਾ ਕੀ ਬਣਾਉਣੀ ਆ ਸਬਜ਼ੀ ਬੋਲੀ ਸਵਾਦ ਬਣੂ ਬਈ ਆ ਤਾਂ ਤੇਰਾ ਹੋ ਗਿਆ ਹੋਣਾ ਬਈ ਦਾ ਸਾਰਾ ਕੰਮ ਨਿਬੜ ਵੀ ਗਿਆ ਤੂੰ ਮੇਰਾ ਖੇਤੀ ਦਾ ਕਰਾ ਦਿਆ ਕਰ ਯਾਰ ਕੋਸਾ ਖੇਤੀ ਦਾ ਮੇਰੀ ਇੰਟਰਵਿਊ ਆ 5-7 ਦਿਨਾਂ ਤੱਕ ਮੈਨੂੰ ਤਾਂ ਲੱਗਦਾ ਮੇਰਾ ਨੌਕਰੀ ਦਾ ਬਣ ਜੂ ਉਧਰ ਉਹ ਜਦੋਂ ਬਣੂਆ ਦੇਖੀ ਜੋ ਹੁਣ ਉਥੇ ਇਕੱਲਾ ਮੈਂ ਔਖਾ ਹੋਈ ਜਾਣਾ ਤੂੰ ਖੇਤੀ ਦਾ ਕਰੀ ਜਾਣਾ ਪਹਿਲਾਂ ਹੁਣ ਵੀ ਕਰੀ ਚੱਲ ਮੈਂ ਉਧਰ ਨੌਕਰੀ ਦਾ ਕਰ ਲਊਗਾ ਤੂੰ ਖੇਤੀ ਦਾ ਕਰੀ ਚੱਲਿਆਗਾ। ਉਹ ਚੱਲ ਤੂੰ ਦਾ ਗੱਲਾਂ ਚ ਕਿਹਨੂੰ ਜਿੱਤਣ ਦਾ ਨਾ ਰੋਟੀ ਨੂੰ ਬੋਲ ਮਾਰ ਜਰਾ। ਉਹ ਬਣੀ ਨਹੀਂ ਰੋਟੀ ਹਜੇ। ਲਿਆਉਣਾ ਰੋਟੀ ਬਹੁਤ ਭੁੱਖ ਲੱਗੀ ਪਈ ਐ। ਰੋਟੀਆਂ ਫਾਉਂਗੀ। ਖਾ ਲਾ ਉਹਦੀਆਂ ਰੋਟੀਆਂ ਸਬਜ਼ੀਆਂ ਬਣੀਆਂ। ਆਜੂਗਾ ਸਵਾਦ। ਤਿੰਨ ਯਾਰਾ ਨਮੀ ਬਹੂਦੀਆਂ ਰੋਟੀਆਂ ਖਾ ਕੇ। ਹੂੰ। ਨਾ। ਫੜਾ ਆਵਨਾ ਤੂੰ ਮੰਮੀ ਨੂੰ ਖੜਾ ਦੇਣਾ ਰੋਟੀ ਨਾ ਪਾਣੀ ਲੈ ਆ ਲੋ ਅੱਜ ਤਾਂ ਅਮਨ ਨੇ ਬਣਾਈ ਹੈ ਸਬ지 ਰੋਟੀ ਦੇਖ ਲੋ ਖਾ ਕੇ ਕਿੰਦਾ ਪੂਰੀ ਸਵਾਦ ਬਣਾਈ ਦਊ ਖਾਏ ਤਾਂ ਪਤਾ ਲੱਗੂਗਾ ਆ ਲੋ ਮੰਮੀ ਰੋਟੀ ਖਾ ਲੋ ਖਾਓ ਖਾਓ ਪੁੱਤ ਕੋੜੇ ਪਾਣੀ ਫੜਾ ਦੋ ਇਹਦੇ ਵਿੱਚ ਇੰਨੀ ਕਿਰਕਲ ਅੱਗ ਲਾਈ ਰੱਖੀ ਆ ਕਿਹਨੇ ਬਣਾਈ ਦਾਲ ਸਬਜੀ ਇਹ ਆ ਫੜਾ ਦੋ ਪਾਣੀ ਕੀ ਹੋ ਗਿਆ ਹੋਣਾ ਕੀ ਆ ਆ ਦਾਲ ਸਬਜੀ ਬਣਾਈ ਆ ਰੋਟੀਆਂ ਚ ਕਿਰਕਲ ਆ ਸਬਜੀ ਥੱਲੇ ਲੱਗੀ ਪਈ ਆ ਲੈ ਫੜ ਨਿਕਲੋ ਤੁਸੀਂ ਅੱਛਾ ਮਮੀ ਖੜ ਜਾ ਮੈਂ ਖਾ ਕੇ ਦੇਖਦਾ ਇੱਕ ਮਿੰਟ ਮੈਂ ਤਾਂ ਪਾਣੀ ਪੀ ਕੇ ਸਾਰ ਲਊਂਗੀ ਹਾਂ ਮਨੇ ਤਾਂ ਸਾਰੀ ਖਰਾਬ ਹੋਈ ਪਈ ਐ ਮੈਂ ਤਾਂ ਵਧੀਆ ਬਣਾਈ ਸੀ ਦਾਲ ਥੱਲੇ ਲੱਗੀ ਪਈ ਐ ਰੋਟੀਆਂ ਕਰਕਰ ਕਰੀ ਜਾਂਦੀਆਂ ਨੇ ਵਧੀਆ ਬਣਾਈ ਸੀ ਜੇ ਵਧੀਆ ਬਣਾਈਆ ਹੁੰਦੀ ਲੈ ਜਾ ਤੈਨੂੰ ਅਕਲ ਨਹੀਂ ਹੈਗੀ ਬਣਾਉਣ ਦੀ ਤਾਂ ਵਧੀਆ ਬਣਦੀ ਨਾ ਅਭੀ ਜਾ ਕਲਾ ਦੇ ਯਾਰ ਅਭੀ ਫੜਾ ਦੇ ਦੇਖਦੀਆਂ ਬੂਥਾ ਇੱਕ ਦੂਜੇ ਦਾ ਬੜੀਆਂ ਐ ਅਸੀਂ ਦੋ ਘੰਟਿਆਂ ਦੀਆਂ ਰਸੋਈ ਚ ਲੋਪੀ ਦਾ ਧਿਆਨ ਨਾ ਬਣਾ ਸਕਦੀਆਂ ਲਾਤੇ ਰੰਗ ਦੀ ਰੋਟੀਆਂ ਬਣਾਵਣਾ ਹੁਣ ਕੀ ਕਰਾਂਗੇ ਦੀਦੀ ਕੋਈ ਨਾ ਮਨ ਟੈਂਸ਼ਨ ਨਾ ਲੈ ਵਧੀਆ ਦਾਲ ਸਬਜ਼ੀ ਬਣਾਈ ਸੀਗੀ ਪਤਾ ਨਹੀਂ ਕੀ ਹੋ ਜਾਂਦਾ ਕੋਈ ਨਾ ਸਵੇਰ ਵਾਲੀ ਦਾਲ ਪਈਏਗੀ ਮੈਂ ਉਹਦੇ ਨਾਲ ਪੁੱਛ ਲੈਣੀ ਐ ਵੀ ਰੋਟੀ ਖਾ ਲੈਣੀ ਹੈ ਚਲੋ ਉਹਦੇ ਨਾਲ ਉਹ ਪੁੱਛਣੀ ਐ ਮੈਂ ਠੀਕ ਹੈ ਮੈਂ ਕਰਾਂ ਹੈਲਪ ਤੁਹਾਡੀ ਨਾ ਚਲ ਕੋਈ ਨਾ ਮੈਂ ਫੜਾ ਦੂੰਗੀ ਆਪੇ ਤੂੰ ਆਪਦਾ ਚਾਹ ਅੰਦਰ ਮੈਂ ਦੇ ਪੁੱਛਦੀ ਐ ਇਹਨਾਂ ਬਣਾਉਂਦੇ ਫਿਰ ਤੇ ਦਾਲ ਸਬਜ਼ੀ ਲੋ ਤਿਰੰਗਾ ਕੋਈ ਨਾ ਮੰਮੀ ਉਹ ਨਿਆਣੀ ਆਏਗੀ ਸਵੇਰਾ ਜੀ ਦਾਲ ਪਈਏਗੀ ਤੇ ਮੈਂ ਆਟਾ ਕੁੰਨ ਕੇ ਰੋਟੀਆਂ ਹੋਰ ਬਣਾ ਦਾਨੀ ਆਂਗੀ ਆਹ ਦੇਖ ਜਿੱਦਾਂ ਦੀ ਤੁਸੀਂ ਪਹਿਲਾਂ ਖਵਾਤੀ ਨਾ ਰੋਟੀ ਸਾਨੂੰ ਉਦਾਂ ਦੀ ਫੇਰ ਖਵਾਉਂਗੀ ਜਾ ਕੰਮ ਕਰ ਮੈਂ ਤਾਂ ਆਪਣੇ ਪੁੱਤਾਂ ਨੂੰ ਦੁੱਧ ਵਾਰ ਦਿੰਨੀ ਆਂ ਸੱਕਰ ਪਾ ਕੇ ਪੀ ਲੈਣਗੇ ਤੂੰ ਆ ਗਈ ਹੁਣ ਦੱਸਣਾ ਤੇ ਲੋਹਣ ਕੜਾਈ ਐ ਪਤਾ ਹੀ ਨਹੀਂ ਦਾਲ ਰੋਟੀ ਬਣਾਉਣ ਦਾ ਫਰੀ ਦਾ ਸਭ ਕੁਝ ਖਾਣ ਨੂੰ ਮਿਲ ਜਾਂਦਾ ਇਹਨਾਂ ਨੂੰ ਭੇਡਾਂ ਨੂੰ ਬਸ ਇਹਨਾਂ ਨੇ ਕਿਹੜਾ ਖਰਚੇ ਕਰਨੇ ਨੇ ਗੈਸ ਫੁਕਿਆ ਆਟਾ ਫੁਕਿਆ ਦਾਲ ਸਬਜ਼ੀ ਲਿਆਈ ਬਣਾਈ ਐ ਨਿਸਮਗਰੀ ਲੱਗੀ ਸਾਰੀ ਖੇ ਕਰਕੇ ਰੱਖਤੀ ਕੋਈ ਨਹੀਂ ਪੁੱਤ ਮੈਂ ਦੁੱਧਾ ਵਾਲਨੀ ਆ ਦੁੱਧ ਪੀ ਲਿਓ ਤੁਸੀਂ ਇਹਨਾਂ ਨੂੰ ਰਹਿਣ ਦੇ ਆਪੇ ਬਣਾ ਕੇ ਖਾ ਲੈਣ ਇਹ ਮੈਗੀਆਂ